ਜਦੋਂ ਦੀ ਮੈਂ ਤੇਰੇ ਲੜ ਲਾਈ, ਵੇ ਜਦੋਂ ਦੀ ਮੈਂ ਤੇਰੇ ਨਾਲ ਵਿਆਹੀ, ਹੱਸ ਕੇ ਨਾ ਇੱਕ ਦਿਨ ਵੇਖਿਆ, ਤੇ ਸਾਹ ਵੇ ਮੈਂ ਰੋਜ਼ ਫੂਕਦੀ। ਤੇਰੇ ਵੇਖ ਕੇ ਨ ਨਸ਼ੇ ਵਿੱਚ ਰਿੱਲੇ, ਤੇ ਮਾਂ ਤੇਰੀ ਰੋਜ਼ ਮੁੱਕਦੀ। ਤੇਰੇ ਵੇਖ ਕੇ ਨਸ਼ੇ ਵਿੱਚ ਰਿੱਲੇ, ਮਾਂ ਤੇਰੀ ਰੋਜ਼ ਮੁੱਕਦੀ। ਤੇਰੀ ਮਾਂ ਨੇ ਜਦੋਂ ਚਾਵਾਂ ਨਾਲ ਵਿਆਹਿਆ, ਮੇਰੇ ਮਾਪਿਆਂ ਨੇ ਖੁਸ਼ੀ ਡੋਲੇ ਪਾਇਆ। ਹੁਣ ਰਹਿੰਦੀ ਹਾਏ ਨਿੱਤ ਦੀ ਕਲੇਸ਼, ਸਰਿੰਜ ਤੇਰੀ ਕਿਉਂ ਨਾ ਟੁੱਟਦੀ। ਤੇਰੇ ਵੇਖ ਕੇ ਨਸ਼ੇ ਵਿੱਚ ਰਿੱਲੇ, ਤੇ ਮਾਂ ਤੇਰੀ ਰੋਜ਼ ਮੁੱਕਦੀ, ਤੇ ਮਾਂ ਤੇਰੀ ਰੋਜ਼ ਮੁੱਕਦੀ। ਇਹ ਮੇਰੇ ਆਪਣੇ ਬੋਲ ਆ ਜੀ, ਇੱਕ ਉਸ ਔਰਤ ਦੇ, ਲੜਕੀ ਦੇ, ਜਿਹਨੂੰ ਆਪਣਾ ਜੀਵਨ ਸਾਥੀ ਨਸ਼ਈ ਮਿਲ ਜਾਂਦਾ ਵਾ, ਉਹਦੇ ਤੇ ਬਣਾਏ ਆ। ਆਪਾਂ ਅਕਸਰ ਹੀ ਵੇਖਦੇ ਹੋਵਾਂਗੇ ਆਪਣੇ ਇਰਦ ਗਿਰਦ ਕਿ ਲੜਕੀਆਂ ਦਾ ਬਹੁਤ ਬੁਰਾ ਹਾਲ ਆ। ਜਿਹੜੇ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਮ ਮਤਲਬ ਕਿ ਫਸੇ ਹੋਏ ਆ, ਉਹ ਮਾਪਿਆਂ ਦੀ ਵੀ ਕੋਈ ਜ਼ਿੰਦਗੀ ਨਹੀਂ, ਉਹ ਮਾਂ ਰੋਜ਼ ਮਰ ਮਰਦੀ ਆ। ਜੇ ਤੁਹਾਨੂੰ ਮੇਰੇ ਬੋਲ ਬਣਾਏ ਚੰਗੇ ਲੱਗਣ ਤਾਂ Like comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ। ਤੇ ਸਾਰੇ ਵੀਰਾਂ ਅਗਾੜੀ ਬੇਨਤੀ ਆ ਵੀ ਬੱਚਿਓ, ਨਸ਼ਿਆਂ ਤੋਂ ਰਹਿਤ ਰਹੋ, ਦੂਰ ਰਹੋ, ਆਪਣੀ ਜ਼ਿੰਦਗੀ ਜਿਹੜੀ ਉਹ ਅੱਛੇ ਤਰੀਕੇ ਨਾਲ ਜੀਓ।